ਧੰਨ ਗੁਰੂਗੋਬਿੰਦਸਿੰਘਜੀ ਮਹਾਰਾਜ ਦੀ ਬਾਣੀ, ਪ੍ਰਿਥਮੈ ਖੰਡਾ ਸਾਜ ਕੇ ਜਿਨ ਸਭ ਸੰਸਾਰ ਉਪਾਇਆ। ਪਹਿਲੇ ਪ੍ਰਭੂ ਨੇ ਸ਼ਕਤੀ ਬਣਾਈ। ਉਹ ਜੋ ਸਿੱਧਾ ਖੰਡਾ ਹੈ, ਸ਼ਕਤੀ ਦਾ ਪ੍ਰਤੀਕ ਹੈ। ਸ਼ਕਤੀ ਤੋਂ ਸੰਸਾਰ ਬਣਿਆ। ਫਿਰ ਸੰਸਾਰ ਦਾ ਜਿਹੜਾ ਰੂਪ ਦਿਖਾਇਆ ਗੋਲਾਕਾਰ ਖੰਡੇ ਦਾ, ਧਰਤੀ, ਬ੍ਰਹਿਮੰਡ। ਇਹ ਗੋਲਾਕਾਰ ਬ੍ਰਹਿਮੰਡ ਸ਼ਕਤੀ ਤੋਂ ਪੈਦਾ ਹੋਇਆ। ਫਿਰ ਦੋਵੇਂ ਪਾਸੇ ਕਿਰਪਾਨਾਂ, ਸ਼ਕਤੀ ਨੇ ਹੀ ਸੰਭਾਲਿਆ ਹੋਇਆ ਇਸ ਨੂੰ ਨਿਰਗੁਣ ਰੂਪ ਦੇ ਤੇ ਸਰਗੁਣ ਰੂਪ ਦੇ ਐਂਡੋ ਖੰਡੇ ਦੀ ਇਹ ਵਿਆਖਿਆ ਹੈ। ਸਰਗੁਣ ਤੇ ਨਿਰਗੁਣ ਰੂਪ ਦੇ ਚ ਉਸਨੇ ਬ੍ਰਹਿਮੰਡ ਨੂੰ ਸੰਭਾਲਿਆ ਹੋਇਆ ਹੈ। ਸਾਰੀ ਉਤਪਤੀ ਖੰਡੇ ਤੋਂ ਹੋਈ, ਸ਼ਕਤੀ ਤੋਂ ਹੋਈ। ਜੋ ਉਤਪਤੀ ਹੋਈ ਉਹ ਸਾਰੇ ਦਾ ਰਥਾਰਾ ਸਭ ਕੁਝ ਗੋਲਾਕਾਰ ਹੈ। ਉਹ ਗੋਲਾ ਬ੍ਰਹਿਮੰਡ ਦਾ ਰੂਪ ਪੇਸ਼ ਕੀਤਾ ਹੈ। ਇਸ ਤਰ੍ਹਾਂ ਮਹਾਤਮਾ ਬੁੱਧ ਬੋਧੀਆਂ ਦਾ ਜਿਹੜਾ ਧਾਰਮਿਕ ਚਿੰਨ੍ਹ ਹੈ, ਚੱਕਰ ਹੈ, ਸੰਸਾਰ ਚੱਕਰ ਹੈ। ਮਨੁੱਖ ਇਸ ਦੇ ਗਰਦਿਸ਼ ਕਰਦਾ ਰਹਿੰਦਾ ਹੈ, ਘੁੰਮਦਾ ਹੀ ਰਹਿੰਦਾ, ਘੁੰਮਦਾ ਹੀ ਰਹਿੰਦਾ। ਆਵਣੇ ਜਾਵਣੇ ਇਸ ਦੇ ਮੁੱਕਦੇ ਹੀ ਨਹੀਂ। ਗੋਲਾਕਾਰ ਕਾਮਨਾ ਮਨੁੱਖ ਨੂੰ ਘੁਮਾਈ ਫਿਰਦੀ ਹੈ। ਹੁਣ ਧਿਆਨ ਨਾਲ ਸੁਣਨਾ, ਧਨ ਦੀ ਕਾਮਨਾ, ਧਨ ਮਿਲ ਗਿਆ, ਕਾਮਨਾ ਰੁਕਦੀ ਨਹੀਂ, ਵਿਸ਼ਰਾਮ ਨਹੀਂ ਕਰਦੀ। ਪ੍ਰਭਤਾ ਦੀ ਕਾਮਨਾ ਘੁੰਮਦੇ ਆਇਆ, ਉਹ ਵੀ ਮਿਲ ਗਈ। ਕਾਮਨਾ ਇੱਥੇ ਵੀ ਵਿਸ਼ਰਾਮ ਨਹੀਂ ਕਰਦੀ, ਚੱਲ ਪੈਂਦੀ ਹੈ।
ਵਾਹਿਗੁਰੂ ਜੀ। ਪੌੜੀ। ਖੰਡਾ ਪ੍ਰਿਥਮੈ ਸਾਜ ਕੇ ਜਿਨ ਸਭ ਸੈਸਾਰ ਉਪਾਇਆ। ਬ੍ਰਹਮਾ ਬਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਂ ਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹਿ ਸਿਰ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਧਾਇਆ। ਕਿੰਨੀ ਤੇਰਾ ਅੰਤ ਨ ਪਾਇਆ।